ਵੱਟਾਂ ਕਿੱਥੇ ਰਹਿ ਗਈਆਂ ਵਾ? ਇਹ ਦਰਿਆ ਨੇ ਹੋਰ ਕੰਮ ਵਧਾਤਾ ਜਿੰਦੇ ਸ਼ਾਹ। ਇਹ ਇੱਥੇ ਲੜਾਈਆਂ ਹੋਣੀਆਂ। ਆ ਵੇਖੋ ਸੰਗਤ ਜੀ, ਵੈਰੋਵਾਲ ਦਾਰਾਪੁਰ ਦੀ ਜ਼ਮੀਨ ਆ। ਆ ਵੇਖੋ ਹਾਲ ਦਰਿਆ ਨੇ ਪੈਲੀਆਂ ਦਾ ਕੀ ਬਣਾਤਾ। ਇਹ ਪੱਧਰੀਆਂ ਪੈਲੀਆਂ ਸੀ। ਆ ਭਲ, ਰੇਤ, ਮਿੱਟੀ, ਇੰਜਣ ਬੋਰ ਆ ਉਹ ਸਾਹਮਣੇ। ਕਿੱਦਾਂ? ਵੱਟਾਂ ਕਿੱਥੇ ਰਹਿ ਗਈਆਂ ਵਾ? ਇਹ ਦਰਿਆ ਨੇ ਹੋਰ ਕੰਮ ਵਧਾਤਾ ਜਿੰਦੇ ਸ਼ਾਹ। ਇਹ ਇੱਥੇ ਲੜਾਈਆਂ ਹੋਣੀਆਂ। ਸਰਕਾਰ ਨੂੰ ਚਾਹੀਦਾ ਵਾ ਵੀ ਹੁਣ ਜਿਹੜੀ ਉੱਥੇ ਨਿਸ਼ਾਨਦੇਹੀ ਦਾ ਜਿਹੜੀ ਲੁੱਟ ਮਚਾਉਂਦੇ ਆ ਨਾ, ਉਹ ਬੰਦ ਕਰੇ ਤੇ ਇੱਧਰ ਦੁਬਾਰਾ ਨਿਸ਼ਾਨਦੇਹੀ ਕਰਕੇ ਤੇ ਜਿੱਥੇ ਜਿੱਥੇ ਹੈਗੇ ਆ ਘਰ, ਉਹਨਾਂ ਨੂੰ ਬਹਾ ਦੇ, ਪੱਥਰ ਪੁੱਥਰ ਲਾ ਦੇਣ ਇੱਥੇ। ਜਿਹੜੇ ਬੁਰਜੀਆਂ ਹੁੰਦੀਆਂ ਸੀ 5-5 ਕਿੱਲਿਆਂ ਦੀਆਂ, ਤੇ ਆਪੋ ਆਪਣੀ ਪੈਲੀ ਦੇ ਵਿੱਚ ਆਪੋ ਆਪਣੇ ਬਹਿ ਜਾਣ, ਨਹੀਂ ਤੇ ਇਹ ਲੜਾਈ ਦਾ ਘਰ ਬਣ ਗਿਆ।